ਚੈਨਲਾਂ ਤੇ ਦੇਖਦੇ ਆ ਕਿੱਡੇ ਕਿੱਡੇ ਭਿਆਨਕ ਸੜਕ ਹਾਦਸੇ ਹੁੰਦੇ ਆ। ਉਹਨਾਂ ਸੜਕ ਹਾਦਸਿਆਂ ਦੇ ਵਿੱਚ ਇੱਕੋ ਇੱਕ ਪਰਿਵਾਰ ਦੇ ਕਿੰਨੇ ਕਿੰਨੇ ਮੈਂਬਰ ਮਾਰੇ ਜਾਂਦੇ ਆ। ਕੰਮ ਕਰਦਾ ਹੈ ਤੇ ਉਹ ਤੁਹਾਡੇ ਲੱਗਾ ਹੋਣਾ ਬਹੁਤ ਜ਼ਰੂਰੀ ਹੈ। ਫਿਰ ਉਸ ਤੋਂ ਬਾਅਦ ਚਾਰ ਪਹੀਆ ਵਹੀਕਲ ਆ ਜਾਂਦਾ ਹੈ, ਉਹ ਵੀ ਹੈਲਮਟ ਨੂੰ ਜਿਹੜੀ ਉਹਦੇ ਸੀਟ ਬੈਲਟ ਲੱਗੀ ਹੁੰਦੀ ਹੈ ਤੇ ਉਹ ਵੀ ਆਪਾਂ ਨੂੰ ਬਚਾਉਂਦੀ ਹੈ। ਜਿਹੜੀ ਗੱਡੀ ਸਪੋਜ਼ ਕਰੋ 1 ਘੰਟੇ ਦੇ ਵਿੱਚ 48 ਤੋਂ 50 ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੈ, ਤੁਸੀਂ ਅਗਰ ਤੁਹਾਡੇ ਨਾਲ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਐਟ the spot ਤੁਹਾਡੀ ਮੌਕੇ ਤੇ ਮੌਤ ਵੀ ਹੋ ਸਕਦੀ ਹੈ। ਸਿਰ ਦੀ ਸੱਟ ਆ ਜਿਹੜੀ ਸਭ ਤੋਂ ਭੈੜੀ ਸੱਟ ਆ, ਇਸ ਕਰਕੇ ਅਸੀਂ ਆਹਨੇ ਹਾਂ ਸੱਜਣਾ ਸਿਰ ਤੇ ਹੈਲਮਟ ਰੱਖ। ਸਿਰ ਦੀ ਸੱਟ ਸਭ ਤੋਂ ਭੈੜੀ। ਆਏ ਹੋਏ ਪਤਵੰਤੇ ਸੱਜਣ ਤੇ ਜੋ ਸਾਡੇ ਮੀਡੀਆ ਹੈ, ਸਾਡੇ ਨਾਲ ਹੈ, ਤੇ ਅੱਜ ਆਪਾਂ ਸੜਕ ਸੁਰਖਿਆ ਜੀਵਨ ਰਖਿਆ ਬਾਰੇ ਜੋ ਸ਼ੁਰੂ ਕਰਨ ਜਾ ਰਹੇ ਹਾਂ, ਉਹਦੇ ਬਾਰੇ ਤੁਹਾਨੂੰ ਵਿਸਤਾਰ ਸਹਿਤ ਜਾਣਕਾਰੀ ਹੈ ਜਿਹੜੀ ਉਹ ਅਸੀਂ Traffic Education Cell District Faridkot ਵੱਲੋਂ ਦੇਣ ਆਏ ਹਾਂ। ਉਹ ਜੋ ਹਦਾਇਤਾਂ ਨੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਤੇ ਏਡੀਜੀਪੀ ਟ੍ਰੈਫਿਕ ਪੰਜਾਬ ਚੰਡੀਗੜ੍ਹ ਤੇ ਸਾਡੇ ਜ਼ਿਲ੍ਹੇ ਦੇ ਸੀਨੀਅਰ ਪੁਲਿਸ ਕਪਤਾਨ ਡਾਕਟਰ ਪ੍ਰਿਗਿਆ ਜੈਨ ਜੀ, ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਇੱਥੇ ਤੁਹਾਡੇ ਦਰਮਿਆਨ ਸੈਮੀਨਾਰ ਕਰਨ ਆਏ ਹਾਂ। ਸੋ ਮੈਨੂੰ ਉਮੀਦ ਹੈ ਜੋ ਅਸੀਂ ਇੱਥੇ ਗੱਲਾਂ ਟ੍ਰੈਫਿਕ ਬਾਰੇ ਤੁਹਾਨੂੰ ਦੱਸਣੀਆਂ, ਤੁਸੀਂ ਉਹਨਾਂ ਨੂੰ ਅਪਣਾਓਗੇ ਤੇ ਅੱਗੇ ਵੀ ਜਾ ਕੇ ਕਿਸੇ ਨੂੰ ਦੱਸੋਗੇ। ਗਿਆ ਸੱਜੇ ਮੋੜ, ਦੋ ਤੇ ਆ ਗਿਆ ਖੱਬੇ ਮੋੜ, ਫਿਰ ਆ ਗਿਆ ਖੱਬੇ ਕੂਹਣੀ ਮੋੜ, ਸੱਜੇ ਕੂਹਣੀ ਮੋੜ, ਸੱਜੇ ਟੇਢਾ ਮੇਢਾ ਮੋੜ, ਖੱਬੇ ਟੇਢਾ ਮੇਢਾ ਮੋੜ। ਇਹਨਾਂ ਨੇ ਆਪਾਂ ਨੂੰ ਚੇਤਾਵਨੀ ਦਿੱਤੀ ਵੀ ਇਹੋ ਜਿਹੇ ਜਿਹੜੇ ਰੋਡ ਸਾਈਨ ਹੈ ਵੀ ਉਹ ਸੜਕ ਦੇ ਉੱਪਰ ਆ ਗਏ ਆ ਤੇ ਫਿਰ ਜਿਹੜਾ ਚਾਲਕ ਗੱਡੀ ਚਲਾ ਰਿਹਾ ਉਹਦਾ ਇੱਕ ਫਰਜ਼ ਬਣਦਾ ਹੈ ਕਿ ਉਹ ਆਪਦੇ ਵਹੀਕਲ ਦੀ ਸਪੀਡ ਨੂੰ ਘੱਟ ਕਰ ਲੇ ਤੇ ਆਪ ਵੀ ਬਚੇ ਤੇ ਅਗਲਿਆਂ ਨੂੰ ਵੀ ਬਚਾ ਲੇ। ਫਿਰ ਇੱਥੇ ਆਪਾਂ ਆਪਦੇ ਵਹੀਕਲਾਂ ਦੀ ਸਪੀਡ ਨੂੰ ਘੱਟ ਕਰਨਾ ਹੈ। ਫਿਰ ਅੱਗੇ ਆ ਗਿਆ ਚੁਰਸਤਾ, ਇਹਨੇ ਆਪਾਂ ਨੂੰ ਚੇਤਾਵਨੀ ਦੇਤੀ ਕਿ ਅੱਗੇ ਚੁਰਸਤਾ ਹੈ। ਫਿਰ ਆਪਾਂ ਆਪਦੇ ਵਹੀਕਲ ਨੂੰ ਇੱਕ ਵਾਰੀ ਖੱਬੇ ਪਾਸੇ ਰੋਕਾਂਗੇ, ਫਿਰ ਸੱਜੇ ਦੇਖਾਂਗੇ, ਫਿਰ ਖੱਬੇ ਦੇਖਾਂਗੇ ਤੇ ਚੁਰਸਤੇ ਨੂੰ ਕ੍ਰੋਸ ਕਰਾਂਗੇ। ਫਿਰ ਅੱਗੇ ਆ ਗਿਆ ਅੱਗੇ ਬੈਰੀਅਰ। ਜਦੋਂ ਕਿਸੇ ਸਟੇਟ ਦੀ ਹੱਦ ਦੂਸਰੀ ਸਟੇਟ ਦੇ ਨਾਲ ਲੱਗਦੀ ਹੈ ਤਾਂ ਉੱਥੇ ਇਹ ਬੈਰੀਅਰ ਲੱਗਿਆ ਆਪਾਂ ਨੂੰ ਮਿਲੂਗਾ ਤੇ ਉੱਥੇ ਐਕਸਾਈਜ਼ ਮਹਿਕਮਾ ਜਿਹੜਾ ਹੈਗਾ ਉਹ ਗੱਡੀਆਂ ਦੀਆਂ ਬੈਲਟੀਆਂ ਵਗੈਰਾ ਜੋ ਉਹਦੇ ਚ ਸਮਾਨ ਲੋਡ ਕੀਤਾ ਹੈ, ਉਹਦੇ ਕਾਗਜ਼ਾਤ ਆ ਫਿਰ ਚੈੱਕ ਕਰਵਾਉਣੇ ਪੈਣਗੇ ਤੇ ਇੱਥੇ ਆਪਾਂ ਨੂੰ ਬੈਰੀਅਰ ਤੇ ਰੁਕਣਾ ਪਊ।
ਇਹ ਰਹਿੰਦੀ ਫੀਲਡ ਚ ਕਸਟਮਰ ਰਹਿੰਦੀ।
ਚਾਵਲਾ ਜੀ, ਇੱਕ ਡੈਮੋ ਦੇਣਾ।
ਦੇਖਿਓ ਨਾਲ ਹੀ ਇਹਨੂੰ।
ਦਾ ਤਿੰਨ ਮੰਜ਼ਲੀ ਬਿਲਡਿੰਗ ਤੋਂ ਡਿੱਗ ਪਿਆ। ਜਿਹੜੀ ਗੱਡੀ 1 ਘੰਟੇ ਦੇ ਵਿੱਚ 250, 300, 400 ਕਿਲੋਮੀਟਰ ਸਫ਼ਰ ਤੈਅ ਕਰਦੀ ਹੈ, ਤੁਸੀਂ ਸੀਟ ਬੈਲਟ ਨਹੀਂ ਲਾਈ ਗੀ, ਉਹ ਅੱਗੇ ਜਾ ਕੇ ਕਿਸੇ ਚੀਜ਼ ਦੇ ਨਾਲ ਹਿੱਟ ਹੋ ਜਾਂਦੀ ਹੈ ਤੇ ਤੁਹਾਡਾ ਇੰਨਾ ਨੁਕਸਾਨ ਹੋ ਸਕਦਾ ਜਿੰਨਾ ਬੰਦਾ 12 ਮੰਜ਼ਲੀ ਬਿਲਡਿੰਗ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਜਨਵਰੀ 2026 ਨੂੰ ਨੈਸ਼ਨਲ ਰੋਡ ਸੇਫਟੀ ਮੰਥ ਵੱਲੋਂ ਮਨਾ ਰਹੇ ਹਾਂ। ਇਹ ਜਿਵੇਂ ਕਿ ਸੈਂਟਰ ਗਵਰਨਮੈਂਟ ਦੀਆਂ ਹਦਾਇਤਾਂ ਨੇ, ਸਾਡੀਆਂ ਸਟੇਟ ਗਵਰਨਮੈਂਟ ਦੀਆਂ ਹਦਾਇਤਾਂ ਨੇ, ਉਹਨਾਂ ਦੇ ਮੁਤਾਬਕ। ਪਰ ਵੈਸੇ ਦੱਸਣਾ ਚਾਹਾਂਗਾ ਕਿ ਇਹਨੂੰ ਮਹੀਨੇ ਦੀ ਲੋੜ ਨਹੀਂ ਹੈ ਰੋਡ ਸੇਫਟੀ ਨੂੰ ਮਨਾਉਣ ਲਈ। ਇਹ ਤਾਂ ਸਾਡੇ ਲਾਈਫ ਦਾ ਇੱਕ ਇੰਟੀਗਰਲ ਪਾਰਟ ਹੋਣਾ ਚਾਹੀਦਾ, ਕਿਉਂਕਿ ਵਹੀਕਲਸ ਬੜਾ ਹੀ ਜ਼ਰੂਰੀ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਬਣਿਆ ਹੋਇਆ। ਅੱਜ ਅਸੀਂ ਇੱਥੇ ਜਿੰਨੇ ਵੀ ਸਾਡੇ ਪਬਲਿਕ ਵੱਲੋਂ ਜੋ ਵੀ ਬੰਦੇ ਆਏ, ਜੋ ਵੀ ਟੀਮਸ ਆਈਆਂ ਨੇ ਇੱਥੇ, ਸਾਰਿਆਂ ਨੂੰ ਜਾਗਰੂਕ ਕੀਤਾ। ਪਹਿਲਾਂ ਤਾਂ ਟ੍ਰੈਫਿਕ ਪੁਲਿਸ ਵੱਲੋਂ ਉਹਨਾਂ ਨੂੰ ਸਾਈਨ ਲੈਂਗੁਏਜ ਬਾਰੇ, ਕੀ ਕੀ ਸਾਈਨਸ ਨੇ, ਉਹਨਾਂ ਦਾ ਕੀ ਮਤਲਬ ਆ ਤੇ ਉਹ ਸਾਈਨਸ ਦੇਖ ਕੇ ਅਸੀਂ ਕੀ ਕੀ ਕਰਨਾ, ਉਹਦੇ ਬਾਰੇ ਸਾਰੀ ਜਾਣਕਾਰੀ ਦਿੱਤੀ ਗਈ। ਇੱਕ ਬਰੀਫ ਉਹਨਾਂ ਨੂੰ ਦੱਸਿਆ ਗਿਆ ਕਿ ਕਿਹੋ ਜਿਹੇ ਟ੍ਰੈਫਿਕ ਹਜ਼ਾਰਡਸ ਨੇ, ਕਿਹੋ ਜਿਹੀਆਂ ਰੋਡ ਸੇਫਟੀ ਮੈਜਰਸ ਨੇ ਜਿਹੜੀਆਂ ਆਪਾਂ ਨੂੰ ਧਿਆਨ ਰੱਖਣ ਦੀਆਂ ਲੋੜ ਨੇ, as driver, as co passenger, as ਕੋਈ ਵੀ ਅਸੀਂ ਵਹੀਕਲ ਜਾਂ ਕੋਈ ਟੈਕਸੀ ਯੂਜ਼ ਕਰ ਰਹੇ ਹਾਂ, ਉਹਦੇ ਵਿੱਚ ਸਾਡਾ ਕੀ ਕੀ ਰੋਲ ਹੋਣਾ ਚਾਹੀਦਾ, ਉਹਦੇ ਸੰਬੰਧੀ ਸਾਰਿਆਂ ਨੂੰ ਜਾਗਰੂਕ ਕੀਤਾ ਗਿਆ ਇੱਥੇ।
ਅਸੀਂ ਟ੍ਰੈਫਿਕ ਜਿਹੜੇ ਰੂਲ ਹੈ ਉਹਨਾਂ ਬਾਰੇ ਜਾਣਕਾਰੀ ਦੇਣੀ ਹੈ। ਨਾਲ ਟ੍ਰੈਫਿਕ ਇੰਚਾਰਜ ਹੈਗੇ ਸਾਡੇ ਨਾਲ, ਉਹ ਸਾਰੇ ਜਾਣਕਾਰੀ ਦੇਣਗੇ। ਜਿਹੜੇ ਟੈਕਸੀ ਸਟੈਂਡ ਵਾਲੇ ਹੈ, ਸਾਰੇ ਅਲੱਗ-ਅਲੱਗ ਜੋ ਵੀ ਪਬਲਿਕ ਇੱਥੇ ਆ ਰਹੀ ਹੈ, ਸਾਰਿਆਂ ਨੂੰ ਜਾਣੂ ਕਰਾਇਆ ਜਾਏਗਾ। ਤੇ ਤੁਸੀਂ ਹੈਲਮਟ ਦੀ ਗੱਲ ਕੀਤੀ ਸੀ, ਅੱਜ ਸਾਡੇ ਵੱਲੋਂ ਫ੍ਰੀ ਹੈਲਮਟ ਉਹਨਾਂ ਨੂੰ ਵੰਡ ਕੇ ਆਰਟੀਓ ਸਾਹਿਬ ਵੱਲੋਂ ਉਹਨਾਂ ਨੂੰ ਜਾਗਰੂਕ ਕੀਤਾ ਜਾਊਗਾ ਵੀ ਤੁਸੀਂ ਬਿਨਾਂ ਹੈਲਮਟ ਤੋਂ ਜਿਹੜਾ ਹੈ ਉਹ ਆਪਦਾ ਟੂ ਵੀਲਰ ਨਹੀਂ ਚਲਾਉਣਾ। ਸਰ, ਅਸੀਂ ਵੈਸੇ ਤਾਂ 1 ਤਰੀਕ ਤੋਂ ਹੀ ਲਗਾਤਾਰ ਵੰਡ ਰਹੇ ਹਾਂ, ਪਰ ਅੱਜ ਜਿਹੜੇ ਉਹ 15-20 ਦੇ ਕਰੀਬ ਅੱਜ ਹੈਲਮਟ ਜਿਹੜੇ ਵੰਡੇ ਜਾਣਗੇ। ਹਾਂਜੀ, ਇੱਕ ਸਾਲ ਜਿਹੜਾ ਸਾਲ 'ਚ ਜਨਵਰੀ ਮਹੀਨਾ ਹੁੰਦਾ, ਇੱਕ ਮਹੀਨਾ ਤਾਂ ਜਿਹੜਾ ਰੋਡ ਸੇਫਟੀ ਦਾ ਸਰਕਾਰ ਵੱਲੋਂ ਹੁੰਦਾ ਤੇ ਕੰਟੀਨਿਊ ਹੀ ਚੱਲਦਾ ਰਹਿੰਦਾ ਜੀ।
ਦੇਖੋ ਜੀ, ਵੈਸੇ ਤਾਂ ਸਾਡਾ ਮੋਟਰ ਵਹੀਕਲ ਐਕਟ ਬੜਾ ਹੀ ਕਲੀਅਰ ਹੈ, ਸਾਰੀਆਂ ਚੀਜ਼ਾਂ ਦੇ ਚਲਾਨ ਨੇ। ਜਿਹੜੇ ਕੋਈ ਇਦਾਂ ਦੀਆਂ ਵਾਇਲੇਸ਼ਨਸ ਨੇ, ਸਾਡੀ ਟ੍ਰੈਫਿਕ ਪੁਲਿਸ ਇਨਕਲੂਡਿੰਗ ਸਾਡਾ ਟਰਾਂਸਪੋਰਟ ਡਿਪਾਰਟਮੈਂਟ ਇਹੋ ਜਿਹੀਆਂ ਵਾਇਲੇਟਰ ਨੂੰ ਜਿਹੜੇ ਵੀ ਹੈਗੇ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ। ਸਾਰਿਆਂ ਨੂੰ ਤਾਂ ਇੱਕ ਬੇਨਤੀ ਹੀ ਹੈ ਕਿ ਟ੍ਰੈਫਿਕ ਰੂਲਸ ਨੂੰ ਸਾਰੇ ਫੋਲੋ ਕਰਨ ਤੇ ਆਪਾਂ ਰੋਡਸ ਨੂੰ ਰਲ ਕੇ ਹੀ ਇਹ ਥੋੜਾ ਸੇਫ ਬਣਾ ਸਕਦੇ ਹਾਂ। ਇਹ ਨਾ ਹੀ ਤਾਂ ਇਕੱਲੇ ਗਵਰਨਮੈਂਟ ਕਰ ਸਕਦੀ ਹੈ, ਨਾ ਹੀ ਇਕੱਲੀ ਪਬਲਿਕ ਕਰ ਸਕਦੀ ਹੈ। ਅਗਰ ਦੋਨੋਂ ਰਲ ਕੇ ਚੱਲਾਂਗੇ ਤਾਂ ਆਪਣੀਆਂ ਰੋਡਸ ਹੋਰ ਸੇਫ ਬਣ ਜਾਣੀਆਂ ਨੇ।